ਇਹ ਛੋਟੀ ਜੀ ਬੱਚੀ ਦੀ ਜਿਸ ਦੀ ਤੁਸੀਂ ਵੀਡੀਓ ਦੇਖ ਰਹੇ ਹੋ, ਇਹ ਪਿੰਡ ਆਦਮਪੁਰਾ ਦੀ ਆ। ਤੇ ਤੁਹਾਨੂੰ ਦੱਸ ਦਈਏ ਕਿ ਇਸ ਬੇਟੀ ਨੇ ਇੱਕ ਬਹੁਤ ਹੀ ਵੱਡਾ ਉਪਰਾਲਾ ਕੀਤਾ, ਕਿਉਂਕਿ ਗਰੀਬ ਘਰ ਦੀ ਬੇਟੀ ਸੀ ਤੇ ਪੜ੍ਹਨ ਦੇ ਵਿੱਚ ਸਭ ਤੋਂ ਜਿਹੜੀ ਉਹ ਅੱਗੇ ਆ ਗਈ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਜਿਹੜੇ ਪੂਰੇ ਪੰਜਾਬ ਦੇ ਵਿੱਚ ਚਾਅ ਮਨਾਏ ਜਾ ਰਹੇ। ਉੱਥੇ ਹੀ ਸਮਾਜ ਸੇਵੀ ਬਾਬਾ ਮੇਜਰ ਸਿੰਘ ਜੀ ਕੋਟ ਭਾਈ, ਜਿਨ੍ਹਾਂ ਵੱਲੋਂ ਇੱਕ ਸੰਸਥਾ ਚਲਾਈ ਜਾਂਦੀ ਆ, ਉਹ ਅੱਜ ਖੁਦ ਜਾ ਕੇ ਆਪਣੀ ਸੰਸਥਾ ਵੱਲੋਂ ਇਸ ਬੱਚੀ ਦਾ ਮਾਣ ਸਨਮਾਨ ਕਰ ਰਹੇ ਅਤੇ ਪਰਿਵਾਰ ਨੂੰ ਮਾਲੀ ਮਦਦ ਅਤੇ ਹੋਰ ਵੀ ਜ਼ਰੂਰੀ ਵਸਤਾਂ ਦੇ ਰਹੇ ਹਨ। ਤਾਂ ਇੱਕ ਗੱਲ ਹੋਰ ਵੀ ਸਾਹਮਣੇ ਆਈ ਹੈ ਕਿ ਗਰੀਬ ਦੀ ਬੱਚੀ ਨੂੰ ਕੋਈ ਵੀ ਸ਼ੇਅਰ ਨਹੀਂ ਕਰਦਾ, ਤੇ ਅੱਜ ਤੁਸੀਂ ਦੇਖ ਲਓ ਇਸ ਬੱਚੀ ਨੇ ਪੂਰੇ ਪੰਜਾਬ, ਭਾਰਤ ਅਤੇ ਪੂਰੇ ਵਰਲਡ ਦੇ ਵਿੱਚ ਨਾਮ ਰੋਸ਼ਨ ਕੀਤਾ, ਇੰਨੇ ਕੁ ਜਿਹੜੇ ਨੰਬਰ ਪ੍ਰਾਪਤ ਕੀਤੇ ਆ। ਤੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਪਿੰਡ ਵੱਲੋਂ ਵੀ ਢੋਲ ਵਜਾ ਕੇ ਇਸ ਬੇਟੀ ਦਾ ਮਾਣ ਸਨਮਾਨ ਕੀਤਾ ਗਿਆ। ਪਰ ਪਤਾ ਇਹ ਵੀ ਲੱਗਾ ਕਿ ਪਰਿਵਾਰ ਬਹੁਤ ਹੀ ਗਰੀਬ ਹੈ ਅਤੇ ਇਸ ਪਰਿਵਾਰ ਨੂੰ ਹੋਰ ਵੀ ਜ਼ਰੂਰਤਾਂ ਹਨ ਅਤੇ ਇਸ ਬੇਟੀ ਲਈ ਪੜ੍ਹਾਈ ਲਈ ਕੋਈ ਵੀ ਸੰਸਥਾ ਅੱਗੇ ਆ ਕੇ ਇਸ ਦੀ ਮਦਦ ਕਰਨੀ ਚਾਹੇ ਤਾਂ ਕਰ ਸਕਦੀ ਹੈ।
ਸੀ ਤੇ ਚਲੋ ਵੀਡੀਓ ਬਈ ਵਾਇਰਲ ਹੋ ਗਈ ਸੀ, ਜਿਹਦਾ ਕਾਰਨ ਕਿ ਬਾਬਾ ਜੀ ਆਏ ਸੀ ਕੋਟ ਭਾਈ ਤੋਂ ਨਾਨਕ ਤੇਰਾਂ ਤੇਰਾਂ ਸੋਸਾਇਟੀ ਵੱਲੋਂ, ਤੇ ਬਾਬਾ ਜੀ ਬਈ ਬੱਚੀ ਨੂੰ ਕੁਛ ਮਾਣ ਸਨਮਾਨ ਕਰਨਗੇ ਤੇ ਆਪਾਂ ਬਈ ਬਾਬਾ ਜੀ ਤੋਂ।
ਆਦਮਪੁਰਾ ਪਿੰਡ, ਜ਼ਿਲ੍ਹਾ ਬਠਿੰਡਾ ਦੀ ਜੇ ਬੱਚੀ ਹੈਗੀ, ਇਹ ਸਕੂਲ 'ਚ ਫਸਟ ਆਈ ਆ। ਸਾਡੇ ਕੋਲ ਵੀਡੀਓ ਪਹੁੰਚੀ ਸੀ, ਕਿਸੇ ਵੀਰ ਨੇ ਵੀਡੀਓ ਪਾਈ ਸੀ, ਵਾਇਰਲ ਹੋਈ ਹੈਗੀ। ਉਸ ਵੀਡੀਓ ਨੂੰ ਦੇਖ ਕੇ ਮਨ ਨੂੰ ਖੁਸ਼ੀ ਹੋਈ, ਬੱਚੀ ਮਿਲ ਕੇ ਫਸਟ ਆਈ।
ਮੁਕਤਸਰ, ਜ਼ਿਲ੍ਹਾ ਮੁਕਤਸਰ ਸਾਹਿਬ ਤੋਂ ਬੱਚੀ ਨੂੰ ਮਾਣ ਸਨਮਾਨ ਕਰਨ ਆਏ ਸੀ। ਤੇ ਬਾਈ ਜਿਹੜੀ ਤੁਸੀਂ ਆਹ ਕੁੜੀ ਦੇਖ ਰਹੇ ਹੋ, ਇਹ ਕੁੜੀ ਟੀਚਰ ਆ ਬਾਈ ਉਹਨਾਂ ਦੀ, ਤੇ ਇਹ ਕੁੜੀ ਦੀ ਬਦੌਲਤ ਹੀ ਉਹ ਕੁੜੀ ਅੱਗੇ ਜਾ ਸਕੀ ਹੈ, ਕਿਉਂਕਿ ਇਸ ਕੁੜੀ ਟੀਚਰ ਤੋਂ ਬਿਨਾਂ ਬਾਈ ਤੁਹਾਨੂੰ ਪਤਾ ਹੀ ਆ ਕਿ ਟੀਚਰ ਵੀ ਇੱਕ ਦੂਜਾ ਮਾਂ ਪਿਓ ਹੁੰਦਾ ਹੈ ਨਾ। ਤੇ ਇਹ ਭੈਣ ਦਾ ਵੀ ਬਹੁਤ ਬਹੁਤ ਧੰਨ ਜਿਹਨੇ ਧੰਨਵਾਦ ਜਿਹਨੇ ਇੰਨੀ ਮਿਹਨਤ ਕਰੀ ਆ ਤੇ ਉਸ ਬੱਚੀ ਨੂੰ ਪੜ੍ਹਾਇਆ ਹੈ। ਤੇ ਬਾਬਾ ਜੀ ਬਾਈ ਕੁਛ ਸਮਾਨ ਲੈ ਕੇ ਆਏ ਸੀ ਬੱਚੀ ਵਾਸਤੇ, ਜਿਵੇਂ ਕਿ ਸੂਟ, ਕਿਤਾਬਾਂ, ਪੈਨ ਤੇ ਕੁਛ ਕੁ, ਚਲੋ ਜਿੰਨੀ ਕੁ ਸੇਵਾ ਸਰਦਾ ਹੁੰਦੀ ਆ ਉਨੀ ਸੇਵਾ ਲੈ ਕੇ ਆਏ ਸੂਟ ਆ। ਤੇ ਆਪਣੀ ਭੈਣ ਟੀਚਰ ਵਾਸਤੇ ਵੀ ਉਹ ਤਾਂ ਸੂਟ ਲੈ ਕੇ ਆਏ ਸੀ। ਤੇ ਬਾਬੇ ਦਾ ਬਾਈ ਦਿਲੋਂ ਧੰਨਵਾਦ ਕਰਦੇ ਹਾਂ ਅਸੀਂ, ਜਿਨ੍ਹਾਂ ਨੇ ਕਿ ਇੰਨਾ ਸਹਿਯੋਗ ਦਿੱਤਾ, ਕਿਉਂਕਿ ਬਾਈ ਹੁਣ ਵੀ ਧੀਆਂ ਨੂੰ ਜਿਵੇਂ ਆਪਾਂ ਵਿਤਕਰਾ ਰੱਖਦੇ ਆ ਵੀ ਮੁੰਡੇ ਕੁੜੀਆਂ ਦੇ ਵਿੱਚ ਕੋਈ ਫਰਕ ਨਹੀਂ ਰੱਖਣਾ ਚਾਹੀਦਾ, ਤੇ ਬਾਬਾ ਜੀ ਨੇ ਬਾਈ ਇਹੀ ਇੱਕ ਬੱਚੀ ਨੂੰ ਨਾਲੇ ਤਾਂ ਸਿੱਖਿਆ ਮਿਲਦੀ ਆ ਬਾਈ, ਨਾਲੇ ਬੱਚੀ ਹੁਣ ਹੋਰ ਉਤਸ਼ਾਹ ਨਾਲ ਪੜ੍ਹੂਗੀ ਕਿ ਵੀ ਸ- ਇੰਨਾ ਮਾਨ ਸਨਮਾਨ ਹੋਇਆ ਨਾ। ਤੇ ਅਸੀਂ ਤਾਂ ਤਹਿ ਦਿਲੋਂ ਬਾਈ ਬਾਬਾ ਜੀ ਦਾ ਧੰਨਵਾਦ ਹੈ, ਜਿਹਨੇ ਕਿ ਐਡੀ ਦੂਰੋਂ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਕਿ ਇੱਥੇ ਪਿੰਡ ਆਦਮਪੁਰਾ ਜ਼ਿਲ੍ਹਾ ਬਠਿੰਡਾ ਦੇ ਵਿੱਚ ਪਹੁੰਚੇ। ਨਾਨਕ ਤੇਰਾਂ ਤੇਰਾਂ ਸੁਸਾਇਟੀ ਵੱਲੋਂ ਬਈ ਕੋਟ ਭਾਈ ਤੋਂ ਜ਼ਿਲ੍ਹਾ ਮੁਕਤਸਰ ਸਾਹਿਬ ਤੋਂ ਬਾਬਾ ਜੀ ਪਹੁੰਚੇ ਆ। ਧੰਨਵਾਦ ਬਾਬਾ ਜੀ ਦਾ ਬਾਈ, ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸ
ਆ ਮਾ।
ਕਿਸੇ ਵੀ ਬਾਈ ਵੀਰ ਭਰਾ ਨੇ ਇਸ ਬੱਚੀ ਦੀ ਮਦਦ ਕਰਨੀ ਹੋਵੇ ਤਾਂ ਆਪਾਂ ਪਰਿਵਾਰ ਦਾ ਬਾਈ ਨੰਬਰ ਵੀ ਦਿੰਨੇ ਆ, ਇਕਿਆਸੀ ਚਾਰ ਸੌ ਸੱਠ ਤਰਵੰਜਾ ਅੱਠ ਸਤਾਨਵੇਂ, ਇਕਿਆਸੀ ਚਾਰ ਸੌ ਸੱਠ ਤਰਵੰਜਾ ਅੱਠ ਸਤਾਨਵੇਂ ਬਾਈ ਇਹ ਪਰਿਵਾਰ ਦਾ ਨੰਬਰ ਹੈ, ਤੁਸੀਂ ਸਿੱਧਾ ਪਰਿਵਾਰ ਨਾਲ ਕੰਟੈਕਟ ਕਰ ਸਕਦੇ ਹੋ। ਧੰਨਵਾਦ ਬਾਈ ਸਾਰੇ ਭਰਾ।